ਔਰ ਜੋ ਮੇਰੇ ਕੋਲ ਆਵੇਗਾ ਕਦੀ ਬినాਸ਼ ਨਹੀਂ ਹੋਵੇਗਾ ਮੈਂ ਅੰਤ ਦੇ ਦਿਨ ਉਹਨੂੰ ਜੀਉਂਦਾ ਉਠਾ ਲਵਾਂਗਾ ਉਹ ਮਰ ਵੀ ਜਾਵੇ ਤਾਂ ਵੀ ਜੀਉਂਦਾ ਹੋਵੇ ਜੀਵੇਗਾ ਅਮਨ ਮੇਰੀ ਪੇਡ ਮੇਰੀ ਆਵਾਜ਼ ਪਛਾਣਦੀ ਹੈ ਉਹ ਕਿਸੇ ਪਰਾਇ ਅਜਨਬੀ ਦੇ ਪਿੱਛੇ ਨਹੀਂ ਜਾਵੇਗੀ ਤੁਸੀਂ ਵੈਦੂ ਨਹੀਂ ਚੁੜਿਆ ਮੈਂ ਤੁਹਾਨੂੰ ਚੁਣਿਆ ਹੈ क्योंकि मनुख का पुत्र गुआचिया होया हैचिया ने तय नहीं किया तय किया स्वर्ग ने तय किया तय होया सूरज चंद्रमा कुछ भी रहे कि मैं ओा बच्चा होवगा

विश्वास नेकी संजम धीरज भाईचारा हमें प्रेम माफ कर देना रोगी चंगा कर गुणा नाल भरिया होया पर है कोई नहीं होते, उन्हें प्लान सोच कि लोग होन जिन्हां ते मैं अपने आप नूं प्रकट कर, आमेन अपने गुण प्रकट करा उस अनंतताच उस बेअंतता दे अंदर उस गारंटीज महान योवा सिर्फ शक्तिमान दे रूपच अगर वो किसे ते अपने आप नु खोले ता कोई भी नहीं समझेगा मूर्ख दा दिमाग नहीं है कि ओस्नु समझ सके क्योंकि वो सारे समय आज खलाच अनंतता च हर एक चीज च समाया हुआ आया। ਉਹ ਇਨਵਰਹਰ ਹੈ ਇਨਵਾਨ ਹੈ ਇਨਮਾਨ ਹੈ ਕਿ ਅਧਵੀ ਨੂੰ ਸਮਝ ਨਹੀਂ ਸਕਦਾ ਅੱਜ ਵੀ ਅਸੀਂ ਉਹਨੂੰ ਸਮਝਦੇ ਥੋੜੀ ਹੈ ਐਨੀ ਮੁਸ਼ਕਵਾਸ਼ ਕਿ ਤਾ ਹੈ ਜੋ ਅਨਲਿਮਿਟਡ ਹੈ ਉਹ ਕਿ ਉਹਨੂੰ ਕਿਦਾ ਸਮਝਿਆ ਜਾ ਸਕਦਾ ਉਹ ਜੋਵਾ ਦੇ ਰੂਪ ਉਹ ਰੂਪ ਵਿੱਚ ਆਪ ਪ੍ਰਗਟ ਕਰੇ ਤਾਂ ਕੋਈ ਉਹਨੂੰ ਸਮਝੇ ਨਹੀਂ ਸਕਦਾ ਕਿਉਂਕਿ ਇਟ ਊਡ ਬੀ ਟੂ ਮਿਸਟਰੀਅਸ ਬਹੁਤ ਹੀ ਪਿਤ ਪਰਿਆ ਆਮੇ ਉਹ ਆਪਣੇ ਆਪ ਨੂੰ ਪ੍ਰਗਟ ਕਰਨਾ ਚਾਹੁੰਦਾ ਸੀ ਇਹ ਉਹਦੇ ਤਿੰਨ ਲક્ષ્ય ਦੇ ਵਿੱਚੋਂ ਇੱਕ લક્ષ્ય ਸੀ ਨੰਬਰ 1 ਪਹਿਲਾ લક્ષ कि मैं अपने आप नगट करा प्रगट मैं अपने आप नोल एक काम उन्हें मसीह बन के हम परमेशर आदमी तो बन गया जो बंदा बनिया बंद आ गया हा मैं

मैं उधर विचारांच पाया जानता सी, या मैं बस ये इससे ले ही है कि अपने आप मेरे विच्छिन्न परगट करना चाहता हूँ, महान लक्ष्योदा जो है, अपने आप को परगट करूँ, क्योंकि असीन तो सी मैं जो हाँ एक इससे ले ही है ताकि वो उस अपने आप नू साढे विच्छिन्न परगट करे

ਪਰਮੇਸ਼ਵਰ ਆਪਣੇ ਆਪ ਨੂੰ ਪ੍ਰਗਟ ਕਰਨਾ ਚਾਹੁੰਦਾ ਸੀ ਆਮੇਨ ਹਾਲੇਲੂਇਆ ਉਸਨੇ ਆਦਮ ਨੂੰ ਬਣਾਇਆ ਔਰ ਬਾਈਬਲ ਜਿਹੜੀ ਕਹਾਂ ਜਾਂ ਆਦਮ ਨੇ ਬਣਾਇਆ ਉਸਨੇ ਆਪਣੇ ਸਰੂਪ ਉਤੇ ਆਪਣੇ ਵਰਗਾ ਬਣਾਇਆ ਕਿਉਂ ਤੁਸੀਂ ਦੱਸੋ ਜਦੋਂ ਪਹਿਲਾ ਆਦਮ ਬਣਾਇਆ ਗਿਆ ਉਹਨੇ ਆਪਣੇ ਸਰੂਪ ਤੇ ਆਪਣੇ ਵਰਗਾ ਬਣਾਇਆ ਤਾਂਕਿ ਉਹ ਆਪਣੇ ਆਪ ਨੂੰ ਉਸ ਦੇ ਵਿੱਚ ਦੀ ਪ੍ਰਗਟ ਕਰੇ ਆਮੇ ਆਦਮ ਇਸ ਲਈ ਬਣਾਇਆ ਗਿਆ ਆਫਟਰ ਹਿਸ ओन ਇਮੇਜ ਐਂਡ ਲਾਈਕਨੈਸ ਆਦਮ ਪਰਮੇਸ਼ਵਰ ਦਾ ਪ੍ਰਗਟਾਵਾ ਸੀ ਹੁਣ ਅਸੀਂ ਉਤਪਤੀ ਗੱਲ ਕਰ ਰਹੇ ਪ੍ਰਾਣੇ ਨੇਮ ਦੀ ਜੋ ਬਾਈਬਲ ਦੀ ਸ਼ੁਰੂ ਹੈ ਆਮੇ ਪਰਮੇਸ਼ਵਰ ਨੇ ਆਦਮ ਤੇ ਹਵਾ ਨੂੰ ਬਣਾਇਆ ਕਿਉਂਕਿ ਪਰਮੇਸ਼ਵਰ ਆਪਣੇ ਆਪ ਨੂੰ ਪ੍ਰਗਟ ਕਰਨਾ ਚਾਹੁੰਦਾ ਸੀ ਆਦਮ ਨੇ ਕੋਈ ਪਾਪ ਨਹੀਂ ਕੀਤਾ ਪਾਪ ਹਵਾ ਨੇ ਕੀਤਾ ertidute ਪਾਪ ਔਰਦ ਦੇ ਨਹੀਂ ਆਇਆ ਆਦਮ ਨੇ ਤਾਂ ਮਸੀਦ ਹਰੋਲ ਕੀਤਾਫੇ ਆਪਣੀ ਠੀਕੀ ਹੋਈ ਪਤਨੀ ਲਈ ਖੜਾ ਹੋਇਆ ਇਸੇ ਲਈ ਜੋ ਮੈਂ ਪਹਿਲਾਂ ਤਾਂ ਦੱਸ ਰਿਹਾ ਆ ਆਦਮ ਨੂੰ ਕੋਈ ਸ਼ਰਾਫ ਨਹੀਂ ਦਿੱਤਾ ਗਿਆ आदम नु कोई श्राप नहीं दत्ता गया आदम नु थे क्या गया क्योंकि तू ऐ कीता की कीता तेरी पत्नी दी गल सुनी आदम अनंत ता जो पाप जा गया आदम बीदाशी तो मरन हार चा गया आदम सारी मैम सारी अथॉरिटी सारा अधिकार योद को जमीन द आसमान द आसमान दे सारे पंछी ओ ਕਿ ਵੀ ਇੰਡੀਆ ਸਭ ਚੀਜ਼ਾਂ ਦੇ ਕੰਟਰੋਲ ਰੁੱਖਾਂ ਨੂੰ ਕਹਿੰਦਾ ਉੱਥੇ ਇੱਥੇ ਇਧਰ ਆ ਜਾ ਰੁਕਾ ਜਾਂਦਾ ਪਾਣ ਨੂੰ ਕਹਿੰਦਾ ਉੱਥੇ ਤੇ ਤੂੰ ਸੈਟ ਲੱਗਦਾ ਇਧਰ ਆ ਕੇ ਰੁਕ ਜਾ ਉੱਥੇ ਆ ਜਾਂਦਾ ਸਭ ਕੁਝ ਇਹਦੇ ਕੰਟਰੋਲ 'ਚ ਆਦਮ ਨੇ ਸਭ ਕੁਝ ਆਪਣੀ ਪਤਨੀ ਲਈ ਛੱਡ ਦਿੱਤਾ ਇਹ ਦੱਸਣ ਲਈ ਕਿ ਮਸੀਹ ਕਰੂਗਾ ਆਦਮ ਕੀ ਪ੍ਰਗਟ ਕਰਿਆ ਸੀ

प्रभु यशुरी कुछ चो लहू पारी बह एक दसन ले कि ब्राइड एक दुल्हन एक ग्रुप एक झंडे खड़ा हो रहा जो ओर गटावा होगा